ਇਹ ਸਾਡੇ ਨਾਲ ਤੁਰ ਕੇ ਬਾਹਰ ਗਈ ਗਈ ਸੀ, ਦੋ ਸੌ ਕਿਲੋਮੀਟਰ ਤੁਰ ਕੇ ਗਈ ਸੀ ਇਹ।
ਆਏ ਹਾਏ।
ਜਿੱਦੇ ਦੀ ਇਹ ਦਰਬਾਰ ਤੇ ਆਈ ਹੈ ਨਾ, ਪੂਰੇ ਬਾਹਰ ਪੈ ਜੂਗੀ, ਕਿਸੇ ਭਾਂਡੇ ਨੂੰ ਮੂੰਹ ਨਹੀਂ ਲਾਉਂਦੀ, ਕੋਈ ਗੰਦ ਨਹੀਂ ਦਰਬਾਰ ਤੇ ਪਾਉਂਦੀ।
ਔਰ ਆਈ ਭੋਗ ਮਾਰੀ ਕਿਸੇ ਕੇ।
ਅੱਜ ਵੀ ਨਿਸ਼ਾਨ ਦੇ ਨਾਲ ਇਹ ਪਿੰਡ ਦੀ ਪਰਿਕਰਮਾ ਕਰੀਏ।
ਆਏ ਹਾਏ।
ਪੀਰ ਨਾਲ ਇੰਨਾ ਪਿਆਰ ਹੈ ਇਹਦਾ, ਤੁਰ ਕੇ ਬਾਗੜ ਜਾਏ।
ਦੇਖੋ ਦੇਖ ਲਓ ਜੀ, ਸਾਡੇ ਲੰਗਰ ਲੱਗੇ ਹੋਏ ਆ, ਦੇਖੋ ਜੀ ਛਕਣ। ਖਾ ਲਿਓ ਰੱਜ ਕੇ ਹੁਣ ਲੰਗਰ, ਲੰਗਰ ਦੱਬ ਕੇ ਖਾ ਲਿਓ, ਰਾਤ ਨੂੰ ਚੌਂਕੀ ਭਰਨੀ ਆ ਪੂਰੀ। ਲਓ ਜੀ ਮਿਆਂਕਣਾ ਨੇ, ਉਹ ਮਿਆਂਕਣਾ ਨੇ। ਲਓ ਜੀ ਸਾਰਿਆਂ ਨੇ ਲੰਗਰ ਛਕ ਲਿਆ ਇਹ ਸਾਡੇ ਤੇ ਛਕ ਰਹੇ ਨੇ। ਲਓ ਜੀ ਇੱਧਰ ਸੋਨੀ ਨੈਂਸੀ ਦੋਨੇ ਲੱਗੇ ਪਏ ਨੇ। ਓਏ ਹੋਏ ਹੋਏ। ਚਲੋ ਦੋਸਤੋ, ਇਹਨਾਂ ਨੂੰ ਛਕ ਲੈਣ ਦਾ ਆਪਾਂ ਡਿਸਟਰਬ ਨਹੀਂ ਕਰਦੇ, ਠੀਕ ਆ। ਤੇ ਬਹੁਤ ਵਧੀਆ ਰੌਣਕਾਂ ਲੱਗੀਆਂ ਹੋਈਆਂ ਨੇ, ਦੇਖੋ ਜੀ ਸਾਰੇ ਲੰਗਰ ਛਕ ਰਹੇ ਨੇ। ਲਓ ਜੀ ਪਟਾਕਾ ਪੈ ਰਹੇ ਨੇ, ਸਵਾਗਤ ਕਰ ਰਹੇ ਨੇ ਤੇ ਸੇਵਾਦਾਰ ਮੱਪੀ ਸਿੰਘ ਦੇਖੋ ਲੱਗੇ ਹੋਏ ਨੇ। ਤੇ ਆਹ ਦੇਖੋ ਜੀ ਚਾਚੇ ਸੱਸਾ ਚਾਚਾ ਸ੍ਰੀ। ਆਹ ਬਣਾ। ਲਓ ਜੀ ਦੇਖੋ ਜੀ ਇਹ ਸਾਡੇ ਚਾਚਾ ਸ੍ਰੀ, ਆਹ ਦੇਖੋ ਜੀ ਸਾਡੇ ਚਾਚਾ ਸ੍ਰੀ ਨੇ ਸਾਡਾ ਰੋਜ਼ ਬਲੌਗ ਦੇਖਦੇ ਦੇਖਦੇ ਹੋ ਨਾ? ਹਾਂ, ਇਹ ਰਾਣਾ ਜੀ ਨੇ। ਦੇਖੋ ਜੀ ਰੰਗ ਬਣਾਇਆ, ਜਲੇਬੀਆਂ ਦੇਖੋ ਤੁਸੀਂ ਜਲੇਬੀਆਂ, ਕੁਲਦੀਪ ਰਾਣਾ ਲੈ ਜਾਂਦਾ ਜਲੇਬੀਆਂ ਸੇਵਾਦਾਰ। ਤੇ ਚਲੋ ਜੀ ਮਿਲਦੇ ਆ ਫਿਰ, ਮੈਂ ਵੀ ਖਾਣਾ ਕਿਉਂਕਿ ਮੈਂ ਫਿਰ ਐਨਰਜੀ ਜੀ ਆ ਜੂਗੀ ਥੋੜੀ ਜਿਹੀ। ਠੀਕ ਆ ਜੀ। ਆਪਣੀ ਪਲੇਟ ਨਾਲੇ ਸਬਜ਼ੀ ਹੈ ਛੋਲਿਆਂ ਦੀ, ਛੋਲਿਆਂ ਦੀ ਸਬਜ਼ੀ ਹੈ। ਇੱਧਰ ਰੋਟੀ ਰੋਟੀ ਵੀ ਰੱਖ ਲਓ ਹੁਣ। ਲਓ ਜੀ ਰੋਟੀ ਹਜੇ ਆਉਣ ਲੱਗ ਰਹੀ ਹੈ ਰੋਟੀ ਦੋਸਤੋ, ਚਲੋ ਕੋਈ ਗੱਲ ਨਹੀਂ, ਪ੍ਰਸਾਦਾ ਆ ਰਿਹਾ। ਦੇਖੋ ਜੀ ਸਾਰੇ ਆਪਣੇ ਛਕਣ ਲੱਗੇ ਪਏ ਨੇ। ਆਹ ਕੀ ਆ, ਪ੍ਰਸਾਦਾ ਛਕ ਰਹੇ ਆ ਉਹਦੇ ਮੇਲੇ। ਇਹਨੂੰ ਮੇਰੇ ਵਾਂਗੂ ਨਾ ਆਦਤ ਆ ਵੀਡੀਓ 'ਚ ਆ, ਉਹ ਆ ਜਿਹੜਾ ਭੂਤ ਆ ਨਾ ਉਹ ਸਵਾਰ ਹੋ ਜਾਂਦਾ ਹੈ, ਉਹ ਨਿਕਲਦਾ ਨਹੀਂ ਹੈਗਾ। ਤੇ ਲਓ ਜੀ ਦੇਖੋ ਜੀ ਇੱਧਰ ਦੇਖੋ ਰਾਣਾ ਜੀ ਖਾ ਰਹੇ ਨੇ ਤੇ ਡਾਕਟਰ ਸਾਹਿਬ ਵੀ ਲੱਗੇ ਹੋਏ ਨੇ ਸਾਡੇ ਤੇ ਚਾਚਾ ਸ੍ਰੀ ਸਾਰੇ ਲੱਗੇ ਹੋਏ ਨੇ ਦੇਖੋ ਜੀ। ਤੇ ਲਓ ਜੀ ਸੁਨੀਲ ਰਾਣਾ ਵੀ ਆ ਗਿਆ ਇੱਧਰ ਹੁਣ। ਤੇ ਸਾਰੀ ਲ- ਹੁਣ ਉਹ ਚਾਚਾ ਸ੍ਰੀ ਨੇ ਦੇਖੋ। ਲਓ ਜੀ ਜ਼ਰੂਰੀ ਹੈ ਸਾਰਿਆਂ ਦਾ ਆਸ਼ੀਰਵਾਦ ਲੈਣਾ। ਤੇ ਚਲੋ ਜੀ ਆ ਜਾਣ ਦਾ ਫਿਰ ਪੂਰੀਆਂ ਜਲੇਬੀਆਂ ਰੰਗ ਬਰੰਗੀਆਂ। ਠੀਕ ਆ ਮਿੱਤਰੋ। ਓਏ ਮਾਂ ਦਾ ਕਿੱਥੋਂ ਚੱਕੀ ਜਾਂਦਾ, ਕਿੱਥੋਂ ਲਈ ਜਾਂਦਾ, ਕਿੱਥੋਂ ਲਿਆ ਰਿਹਾ? ਚੱਲ ਬਹਿ ਜਾ ਫਿਰ ਉਰੇ। ਲਓ ਜੀ ਇਹ ਤਾਂ ਆਪਣੇ ਵਾਸਤੇ ਜਲੇਬੀਆਂ ਲੈ ਆਇਆ ਦੋਸਤੋ, ਆਪਣੀਆਂ ਰਹਿ ਗਈਆਂ। ਤੇ ਚਲੋ ਮਿਲਦੇ ਆ ਫਿਰ। ਆ ਗਿਆ ਪੂਰੀ ਚਾਚਾ ਸ੍ਰੀ, ਗਰਮ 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 ਪੂਰੀ ਆ ਰਹੀ ਆ।
ਲਓ ਜੀ ਗਰਮ, ਲਓ ਜੀ ਗਰਮ ਗਰਮ ਪੂਰੀ ਰੱਖੋ ਜੀ। ਲਓ ਜੀ ਦੇਖੋ ਚਾਚਾ ਸ੍ਰੀ ਲੈ ਕੇ ਆਏ ਨੇ ਸਪੈਸ਼ਲ ਪੂਰੀ। ਦੇਖੋ ਦੋਸਤੋ ਪੂਰੀ। ਲਓ ਜੀ ਵਿੱਕੀ ਰਾਣਾ ਆ ਗਿਆ ਏ। ਲਓ ਜੀ ਆ ਗਿਆ ਵਿੱਕੀ ਰਾਣਾ। ਲਓ ਬੀਜਾ ਰਾਣਾ ਦੇਖੋ ਜੀ, ਬੀਜਾ ਰਾਣਾ ਵੀ ਆ। ਲਓ ਜੀ ਬੀਜਾ ਰਾਣਾ ਵੀ ਆ ਉਰੇ। ਰਾਧੇ ਰਾਧੇ। ਲਓ ਜੀ ਬੀਜਾ ਰਾਣਾ ਵੀ ਆ ਗਿਆ। ਤੇ ਲਓ ਜੀ ਚਾਚਾ ਸ੍ਰੀ। ਲਓ ਜੀ ਸਾਡੇ ਸਾਰਾ ਪਰਿਵਾਰ ਉਰੇ ਮਿਲ ਜਾਂਦਾ ਪਿੰਡ ਆ ਕੇ, ਬਹੁਤ ਆਨੰਦ ਆਉਂਦਾ ਏ। ਜਿਹੜਾ ਸ਼ਹਿਰ 'ਚ ਨਹੀਂ ਮਿਲਦਾ ਉਹਦੇ ਪਿੰਡ 'ਚ ਸਭ ਕੁਝ ਮਿਲਦਾ ਏ। ਦੇਖ ਲਓ ਮਜ਼ਾ ਆ ਜਾਂਦਾ, ਮਜ਼ਾ ਪੂਰਾ ਐਨ ਓਕੇ ਦੀ ਰਿਪੋਰਟ। ਦੇਖੋ ਜੀ ਡਾਕਟਰ ਸਾਹਿਬ, ਆਹ ਦੇਖੋ ਜੀ ਸਾਡੇ ਬਾਬਾ ਜੀ, ਚੌਕੀਦਾਰ ਬਾਬਾ ਜੀ ਨੇ। ਲਓ ਜੀ ਸਾਰਿਆਂ ਦੇ ਦਰਸ਼ਨ ਹੋ ਜਾਂਦੇ ਨੇ ਆਪਾਂ ਨੂੰ ਦੋਸਤੋ। ਚਲੋ ਜੀ ਮਿਲਦੇ ਆ ਫਿਰ ਆਪਾਂ, ਠੀਕ ਆ। ਦੇਖੋ ਜੀ ਮਿਊਜ਼ਿਕ ਵੱਜਦਾ ਤਾਂ ਥੋੜੀ ਜਿਹੀ ਦਿੱਕਤ ਆ ਜਾਂਦੀ ਹੈ, ਨਹੀਂ ਤਾਂ ਦੇਖੋ ਦਰਬਾਰ, ਸਾਰਾ ਦਰਬਾਰ ਦੇਖੋ ਸਾਡਾ ਪੂਰਾ ਐਨ ਹਜੇ ਪ੍ਰੋ ਚੱਲੇ ਰਿਹਾ ਦਰਬਾਰ ਤੇ ਕੰਮ, ਹਜੇ ਤਾਂ ਜਦ ਬਣ ਜੂਗਾ ਨਾ ਹੋਰ ਵੀ ਵਧੀਆ ਹੋ ਜਾਊ। ਠੀਕ ਆ ਦੋਸਤੋ। ਲਓ ਜੀ ਮਨੂ ਰਾਣਾ, ਮੱਪੀ ਰਾਣਾ ਤੇ ਪ੍ਰਿੰਸ ਰਾਣਾ ਤੇ ਨੈਬ ਸਿੰਘ ਰਾਣਾ ਤੇ ਲਓ ਜੀ ਸਾਰੇ ਲੱਗੇ ਹੋਏ ਨੇ ਸੇਵਾ ਕਰਨ। ਦੇਖੋ ਪੂਰੀਆਂ ਗਰਮਾ ਗਰਮ ਨਿਕਲਦੀਆਂ ਹੋਈਆਂ। ਦੇਖੋ ਜੀ ਸੇਵਾ ਕਰ ਰਹੇ ਨੇ ਸਾਡੇ ਗੁੱਗਾ ਮਾੜੀ ਦੇ। ਦੇਖੋ ਸਾਰੇ ਜਣੇ ਦੇਖੋ ਦਰਬਾਰ ਤੇ ਸੇਵਾ ਹੋ ਰਹੀ ਹੈ, ਪੂਰੀਆਂ ਹੀ ਪੂਰੀਆਂ ਨਿਕਲਦੀਆਂ ਨੇ ਤੇ ਜਲੇਬੀਆਂ ਰੰਗ ਬਰੰਗੀਆਂ। ਤੇ ਇਧਰ ਬਾਈ ਜੀ ਦੇਖੋ ਜਲੇਬੀਆਂ ਗਰਮ ਗਰਮ ਕੱਢਦੇ ਹੋਏ ਤੇ ਇੱਧਰ ਰਾਣਾ ਜੀ ਬੈਠੇ ਨੇ ਦੇਖੋ ਜੀ, ਤੇ ਜਲੇਬੀਆਂ ਗਰਮ ਗਰਮ ਕੱਢਦੇ ਹੋਏ। ਦੇਖੋ ਜੀ ਪੂਰਾ ਦਰਬਾਰ। ਆਹ ਲਓ ਜੀ ਜਲੇਬੀਆਂ ਦੇਖੋ ਜੀ ਪੂਰਾ ਹੈ। ਲਓ ਜੀ ਦੇਖੋ ਜੀ ਜਲੇਬੀਆਂ ਪੂਰੀਆਂ ਐਨ ਕੱਢਦੇ ਹੋਏ। ਹੈਲੋ ਦੋਸਤੋ, ਲਓ ਜੀ ਮੱਥਾ ਟੇਕਿਆ ਏ, ਲੰਗਰ ਛਕਿਆ ਏ ਤੇ ਲਓ ਜੀ ਆ ਗਏ ਘਰੇ ਆ ਗਏ ਤੇ ਹੁਣ ਜਾ ਰਹੇ ਹਾਂ ਅਸੀਂ। ਦੇਖੋ ਜੀ ਦੁਬਾਰੋਂ ਜਾ ਰਹੇ ਮਿਆਂਕ ਨਾਣੇ ਨੂੰ, ਦੇਖ ਲਓ ਬਾਈ ਮਿਆਂਕ ਨਾਣੇ ਨੂੰ। ਲਓ ਜੀ ਮਿਆਂਕ ਨਾਣਾ ਹੈ। ਚਲੋ ਚੱਲਦੇ ਹਾਂ ਹੁਣ। ਇਹ ਹੁਣ ਜਾ ਰਹੇ ਨੇ ਸਾਰੇ, ਹੁਣ ਚੌਂਕੀ ਭਰਨੀ ਸਟਾਰਟ ਹੋਊਗੀ ਤੇ ਹੈਂ ਚਲੋ ਚੱਲੀਏ। ਲਓ ਜੀ ਮਿੱਤਰੋ ਚੱਲਦੇ ਹਾਂ ਹੁਣ ਚੌਂਕੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਬਹੁਤ ਦੂਰੋਂ ਦੂਰੋਂ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਟੈਂਪੂ ਭਰ ਭਰ ਆ ਰਹੇ ਨੇ ਸੰਗਤਾਂ ਦੇ। ਤੇ ਲਓ ਜੀ ਅਸੀਂ ਵੀ ਦੂਰੋਂ ਹੀ ਆਏ ਆ, ਨਾਭੇ ਤੋਂ ਆਏ ਆ ਅਸੀਂ ਵੀ। ਤੇ ਆਇਓ ਫਟਾਫਟ ਚੱਲੀਏ ਫਿਰ, ਹਵਾ ਵੀ ਵਧੀਆ ਜਾ ਰਹੀ ਆ, ਮੌਸਮ ਵੀ ਠੰਡਾ ਹੋਇਆ ਹੋਇਆ ਏ। ਤੇ ਚਲੋ ਜੀ ਚੌਂਕੀ ਭਰਾਂਗੇ ਹੁਣ ਅਸੀਂ, ਸਾਡੇ ਨਾਲ ਬਣੇ ਰਹੋ, ਠੀਕ ਆ ਦੋਸਤੋ। ਤੇ ਦੇਖੋ ਜੀ ਪੂਰਾ ਗਿੱਲਾ ਗਿੱਲਾ ਹੋਇਆ, ਧਿਆਨ ਨਾਲ ਆਇਓ ਬਾਈ, ਪੂਰਾ ਗਿੱਲਾ ਗਿੱਲਾ ਹੋਇਆ ਪਿਆ। ਤੇ ਚਲੋ ਜੀ ਚੱਲਦੇ ਆਂ ਫਿਰ, ਠੀਕ ਆ। ਆਇਓ ਸੰਗਤੋ ਆਇਓ। ਦੇਖੋ ਜੀ ਨਾ ਮੱਥਾ ਵੀ ਟਿਕਾ ਟਿਕਾ ਕੇ ਲੈ ਕੇ ਆਇਆ ਸੀ, ਫਿਰ ਲੰਗਰ ਛਕਾ ਕੇ ਲੈ ਕੇ ਆਇਆ। ਫਿਰ ਹੁਣ ਦੇਖੋ ਆ ਵੀ ਖੜੀ ਆ ਭਾਬੀ ਸ਼੍ਰੀ ਸਾਡੀ। ਤੇ ਕਹੋ ਦੇਖੋ ਜੀ ਕਾਓ ਦਿਖ ਗਿਆ ਇਹਨੂੰ। ਲਓ ਜੀ ਕਾਓ ਦਿਖ ਗਿਆ ਆ, ਦੇਖੋ ਨਗਰ ਹੈ।
इन्होंने भी ऐसे गेट लगवाया।
ਤੇ ਚਲੋ ਜੀ ਦੋਸਤੋ ਮਿਲਦੇ ਆ ਫਿਰ ਆਪਾਂ, ਠੀਕ ਆ। ਇਹਨਾਂ ਨੂੰ ਛੱਡਿਆ ਵਾਂ ਮੈਂ ਤੇ ਚੌਂਕੀ ਭਰਨੀ ਸਟਾਰਟ ਹੋ ਰਹੀ ਆ, ਠੀਕ ਆ।
ਮੁਰਸ਼ਿਦ ਨੇ ਪਾਦੀ ਲੁੱਟੀਆਂ ਮੌਜ ਬਹਾਰਾਂ, ਸੱਚੀ ਕਿਸਮਤ ਨਾਲ ਮਿਲਦੀਆਂ ਉਹ ਸੱਚੀਆਂ ਸਰਕਾਰਾਂ, ਸੱਚੀ ਕਿਸਮਤ ਨਾਲ ਮਿਲਦੀਆਂ ਉਹ ਸੱਚੀ ਸਰਕਾਰਾਂ। ਮੇਲੇ ਉੱਥੇ ਲੱਗ ਜਾਂਦੇ, ਮੇਲੇ ਉੱਥੇ ਲੱਗ ਜਾਂਦੇ, ਬਾਬਾ ਜਿੱਥੇ ਜਿੱਥੇ ਬਹਿੰਦਾ, ਬਾਪੂ ਚਾਦਰੇ ਵਾਲਾ ਨਾਲ ਮੇਰੇ ਰਹਿੰਦਾ, ਬਾਪੂ ਵਾਲਾ ਨਾਲ ਮੇਰੇ ਰਹਿੰਦਾ, ਬਾਪੂ ਚਾਦਰੇ ਵਾਲਾ ਨਾਲ ਮੇਰੇ ਰਹਿੰਦਾ, ਬਾਪੂ ਨਾਣ ਵਾਲਾ। ਹਾਂ ਨੀਵਾਂ ਹੋ ਕੇ ਕਥਾ ਰਾਤ ਆਪਾਂ ਨੇ ਜਹਾਂ ਤੇ ਛੱਡੀ ਸੀਗੀ। ਨਰਿੰਦਰਪਾਲ ਰਾਣਾ ਜੀ ਸਾਡੇ ਪੰਜਾਹ ਰੁਪਏ ਬਾਬਾ ਜੀ ਕਨੋਂ ਕੇ ਦਾਨ ਦੇਵੇ ਜੇ ਕਿਸੇ ਤਰ੍ਹਾਂ ਇੱਧਰੋਂ ਮੁੜ ਜਾ ਕਿ ਮੇਰੀ ਮੇਰੀ ਕਰ ਗਏ ਸੀਗੇ ਅਰਜਨ ਜੋਧਾ ਭੀਮ, ਧਰੀ ਤਰਾਈ ਛੱਡ ਗਏ ਸੀ ਗੜਕੋਟਾਂ ਦੀ ਨੀਂਹ। ਉਹ ਬੰਦੇ ਸਾਡੇ ਭਾਈ ਸਾਹਿਬ ਪ੍ਰਦੀਪ ਬਾਈ ਜੀ, ਕੀ ਹਾਲ ਹੈ? ਸੌ ਰੁਪਈਆ ਮਲੇਸ਼ੀਆ ਤੋਂ। ਮਹਾਰਾਜ ਜੈ ਜੈਕਾਰ ਜੈ। ਪ੍ਰਦੀਪ ਭਾਈ ਕੇ ਨੌ ਪ੍ਰਦਾਨ ਹੋਰ ਵੀ ਜੈ ਜੈਕਾਰ। ਵਿੱਕੀ ਕੇ ਨੌ ਪ੍ਰਦਾਨ ਜੈ ਜੈਕਾਰ। ਲੈ ਭਾਈ, ਇਸ ਦੁਨੀਆ ਕੇ ਵਿੱਚ ਮੈਂ ਮੇਰੀ ਮੇਰੀ ਕਰ ਗਏ ਅਰਜਨ ਜੋਧਾ ਭੀਮ, ਧਰੀ ਤਰਾਈ ਛੱਡ ਗਏ ਸੀ ਗੜਕੋਟਾਂ ਦੀ ਨੀਮ। ਹੋਏ ਬੰਦੇ, ਨਾ ਤੇਰੀ ਨਾ ਮੇਰੀ ਯਹਾਂ ਪੇ ਹੈ ਅੰਤ ਖਾਕ ਦੀ ਢੇਰੀ। ਯਾਰ ਬੰਦੇ ਨੂੰ ਦੁਨੀਆ ਮਾ ਤੇ ਇਸ ਤਰ੍ਹਾਂ ਵਿਦਾ ਹੋ ਜਾਣਾ ਜਿਵੇਂ ਗਾਉਂ ਵਿੱਚ ਸੰਤ ਚਲੇ ਜਾਂਦੇ ਆ ਲਾ ਕੇ ਫੇਰੀ। ਕਾਲ ਕਾ ਜੰਜਾਲ, ਮੌਤ ਕਾ ਨਗਾਰਾ, ਇੱਕ ਨਾ ਇੱਕ ਦਿਨ ਬੰਦੇ ਕੇ ਸਿਰ ਕੇ ਉੱਪਰ ਵੱਜ ਜਾਣਾ। ਅਮਰ ਨਾਮ ਕਿਹਦਾ ਰਹਿ ਜਾਣਾ? ਉਸ ਰੱਬ ਸੱਚੇ ਕਾ ਜਿਸਨੇ ਲੱਖ ਸੌ ਚੁਰਾਸੀ ਜੀਵ ਪੈਦਾ ਕਰੀ। ਔਰ ਧਰਤੀ ਮਾਤਾ ਜੋ ਮਰੇ ਜਿੰਦਿਆਂ ਨੂੰ ਵਿਸਰਾਮ ਦੇ ਰਹੀ ਹੈ, ਜਾਂ ਫਿਰ ਬਾਗੜ ਦਾ ਪੀਰ ਜਿਸਕੇ ਗਾਉਂ ਦਰ ਗਾਉਂ ਅੱਜ ਦਰਬਾਰ ਬਣੇ ਹੋਏ ਆ, ਗਲੀ ਗਲੀ ਭਗਤ ਬਣੇ ਹੋਏ ਆ ਪੀਰ ਕੇ। ਅੱਜ ਜੋ ਵੀ ਪਤਾ ਨਹੀਂ ਕਿਤਨੇ ਕਿਤਨੇ ਬਾਬਾ ਜੀ ਕੇ ਦਰਬਾਰਾਂ में ਬਾਬਾ ਜੀ ਕਾ ਅੱਜ ਚੌਂਕੀਆਂ ਲੱਗ ਰਹੀਆਂ। ਅੱਜ ਬਾਬਾ ਜੀ ਦਾ ਜਨਮ ਦਿਹਾੜਾ, ਅੱਠ ਵਜੇ ਰਾਤ ਨੂੰ ਪੀਰ ਨੇ ਜਨਮ ਲਿਆ। ਨੌਵੀਂ ਕੀ ਸਲਾਮ ਚੇਲਾ ਗੁਰੂ ਗੋਰਖਨਾਥ ਦਾ, ਕੱਲ ਨੂੰ ਸਾਰਾ ਪੂਰੇ ਪੂਜੇਗਾ ਹਿੰਦੁਸਤਾਨ। ਸੌ ਰੁਪਈਏ ਸਾਡੇ ਇਧਰੋਂ ਪੁੱਜਿਆ ਸਿੰਘ ਸਿੰਘ ਜੀ ਔਰ ਬਾਰਾਂ ਸਾਲ ਪੁੱਜਿਆ ਸਾਡੇ ਗੁਰੂ ਗੋਰਖਨਾਥ, ਫਿਰ ਵੀ ਉਸਕੇ ਪਾਸ ਹੋਈ ਲਾਲ ਔਰ ਰਾਣੀ ਆਸ਼ਾ ਦੇਵੀ ਸੀ ਆਟੇ ਜਾ ਕਹੀਏ ਰਾਜਾ ਰਾਜਾ ਆਇਆ ਘੋੜੇ ਵਾਲੇ ਬਾਬਾ
ਤੇਰਾ ਜਸ ਗਾਵਾਂ ਰਾਣੇ, ਤੇਰਾ ਜਸ ਗਾਵਾਂ।
ਗਾਉ ਮੇਰੇ ਰਾਜਾ ਤੇਰਾ,
ਤੇਰਾ ਜਸ ਗਾਵਾਂ, ਤੇਰਾ ਜਸ ਗਾਵਾਂ।
ਮੇਰੇ ਪੀਰੀ ਵਾਲੇ ਵਾ ਪਲ ਪਲ ਲੇਰੇ ਖੋਲ ਕੇ ਗਿਰਦਰ ਖਾ ਆਜ ਆਂਦੀ ਆਂਦੀ ਬਹਿਣ ਨੂੰ ਵਾ ਉਹ ਰਾਜਾ ਵਾਲਾ ਦੇਖਾ, ਉਹ ਜੇਵਰ ਦੇਖਾ ਜੀ। ਉਹ ਰਾਜਾ ਕਹੀਏ ਬਾ ਦੇਖ ਕਾ ਮਾਰਾ ਲੰਬੀ। ਆਜਾ ਆਜ ਆਜਾ ਮੇਰੇ ਰਾਣੇ ਵਾਲਾ, ਮੇਰੇ ਮੇਰੇ ਆਜਾ ਰਾਣੇ ਬਤਾ ਚਾਲੋ ਫਿਰ ਕੇ ਰਾਜਾ ਆ ਆਜਾ ਮੇਰੇ ਰਾਜੇ ਤੋਂ ਮੇਰਾ ਮੇਰੇ ਆਜਾ ਰਾਣੇ ਵਾਗੜ ਕੇ ਰਾਜਾ। ਮੇਰੇ ਪੀਰੀ ਵਾਲੇ ਬਾ ਕਾਕੜਾ ਦਿੱਤੀ ਕੇ ਜੈ ਜੈ
ਕੋਈ ਬਹਿਨ ਕੋ ਦੇਖਿਆ ਰਾਜੇ ਨੇ, ਰਾਜਾ ਮਨ ਮਾ ਸੋਚ ਰਿਹਾ ਵੀ ਗੜਾਂ ਕੇ ਰਾਜੇ ਬੈਠੇ ਰਾਜਕੁਮਾਰ, ਅਰ ਜੋ ਮੇਰੀ ਬਹਿਨ ਕਿਉਂ ਆਈ ਕਚਹਿਰੀ ਕੇ ਵਿੱਚ ਮਾ? ਸੰਗਤੋ ਧਿਆਨ ਗੱਲ ਸੁਣੋ। ਰਾਜੇ ਬੈਠੇ ਕੋਟਾ ਬੰਦੀ ਬਾਂਸ ਭਰੈਲੀ ਗੜਿਆਂ ਕੇ ਰਾਜੇ ਬੈਠੇ ਆ। ਆਂਦੀ ਹੋਈ ਬਹਿਨ ਕੋ ਰਾਜਾ ਦੇਖਿਆ, ਗੁੱਸੇ ਕੇ ਵਿੱਚ ਮਾਂ ਭਰ ਗਿਆ ਰਾਜਾ ਜੇਵਰ। ਕਹਿਣ ਲੱਗਿਆ, ਬਹਿਣਾ ਕਾਸ ਕੇ ਕਾਰਨ ਤੂੰ ਕਚਹਿਰੀ ਮਾ ਆਈ ਹੈ?
ਸੋਹਣਿਆ ਦਾ ਜਾਇਆ ਏ, ਬਦਲਾ ਲੈ ਲਈ ਸੋਹਣਿਆ ਮਾਂ ਦਾ ਜਾਇਆ।
ਕਿਰਪਾ ਕਰੇ ਦਾਤਾ।
ਪੀਰਾ ਤੇਰੀ ਜੋਤ ਨੂੰ ਜਗਾ ਲਿਆ, ਪੀਰਾ ਤੇਰੀ ਜੋਤ ਨੂੰ ਜਗਾ ਲਿਆ, ਪੀਰਾ ਤੇਰੀ ਜੋਤ ਨੂੰ ਜਗਾ ਲਿਆ, ਬਾਗੜ ਵਿੱਚ ਰਹਿਣ ਵਾਲਿਆ। ਮਾਰੀਆਂ ਤੇਰੀ ਮਾਰੀਆਂ, ਮਾਰੀਆਂ ਤੇਰੀ ਮਾਰੀਆਂ, ਮਾਰੀਆਂ ਤੇਰੀ ਮਾਰੀਆਂ, ਮਾਰੀਆਂ ਤੇਰੀ ਮਾਰੀਆਂ।
ਸਾਜਾ ਕਿਤੇ ਉਹਨੇ ਐਸੀ ਤੈਸੀ ਕਰਤੀ, ਚਲੋ ਰੋਕੋ।
ਕਿਆ ਵੀ ਕਦੀ ਵੱਧ ਵੱਧ ਹੋ ਗਈ ਤੇ ਖਜੂਰ ਆਬ ਕਰ ਦੇਦਾ, ਅਬ ਕਰ ਦੇਦਾ ਬੜੇ ਮਾਰ ਬਾਬਾ ਵਾਲਾ ਗਰਵਾ ਨਿਰਾਲਾ ਲਹਿਰ ਲਹਿਰ ਦਾ ਆਣਾ ਹੋ ਗਿਆ। ਆ ਚੱਲ ਗਈ ਸਵਾਰੀ ਰਾਜਪੂਤ ਰੋਹਦੇ ਵਾਰ ਦੀਆਂ ਜਰੀਨਾ ਮਰ ਮਰ ਕਰਦਾ ਮੇਰਾ ਪੀਰ ਲੈ ਆਵਾ। ਆ ਚੱਲ ਗਈ ਸਵਾਰੀ ਬਗੜ ਬਲੇਗੀ ਨਾਰ ਸਿੰਘ ਰਾਜਾ ਜੋੜੇ ਮਚੜ ਗਿਆ ਘੋੜੇ।
ਕਾਲ ਹੈ ਸਬਲ ਸਿੰਘ ਸਵਾਰ ਹੋ ਗਿਆ ਮੇਰਾ ਬਾਬਾ। ਆ ਤੂਫਾਨਾਂ ਵਾਲੀ ਤੇਰੇ ਜੋੜੇ ਮਚੜ ਗਈ ਆ ਬੇਲੀ ਕੱਠੀ ਤੇਰੀ ਅਜਬ ਬਣੀ ਆ, ਆ ਅਜਬ ਬਣੀ ਆ ਬਾਬੇ ਕੀ ਜੋਤ ਬਾਬਾ।
ਬਾਗੜ ਤੱਕਰ ਦਾ ਜਾਇਆ ਜੀ ਹੁਣ।
ਹਾਂ, ਬਾਗੜ ਗਈ ਸੀਗੀ ਬਾਗੜ।
ਤੁਰਕੇ ਬਾਗੜ ਗਈ ਸੀ
ਉਹਦਾ ਵੀ ਦਿਖਾਓ ਆ ਕੋਈ।
ਇਹ ਸਾਡੇ ਨਾਲ ਤੁਰਕੇ ਬਾਗੜ ਗਈ ਗਈ ਸੀ, ਦੋ ਸੌ ਕਿਲੋਮੀਟਰ ਤੁਰ ਕੇ ਗਈ ਸੀ ਇਹ।
ਆਏ ਹਾਏ।
ਜਿੱਦੇ ਦੀ ਇਹ ਦਰਬਾਰ ਤੇ ਆਈ ਹੈ ਨਾ, ਪੂਰੇ ਬਾਹਰ ਪੈ ਜੂਗੀ, ਕਿਸੇ ਭਾਂਡੇ ਨੂੰ ਮੂੰਹ ਨਹੀਂ ਲਾਉਂਦੀ, ਕੋਈ ਗੰਦ ਨਹੀਂ ਦਰਬਾਰ ਤੇ ਪਾਉਂਦੀ।
ਅਰ ਆਈ ਭੋਗ ਮਾਰ ਕਿਸੇ ਕੇ।
ਅੱਜ ਵੀ ਨਿਸ਼ਾਨ ਦੇ ਨਾਲ ਇਹ ਪਿੰਡ ਦੀ ਪਰਿਕਰਮਾ ਕਰੀਏ।
ਆਏ ਹਾਏ।
ਪੀਰ ਨਾਲ ਇੰਨਾ ਪਿਆਰ ਹੈ ਇਹਦਾ, ਤੁਰ ਕੇ ਬਾਗੜ ਜਾਏ,
ਪੱਕੇ
ਇੰਨਾ ਪਿਆਰ ਹੈ। ਪੈਦਲ ਗਈ ਹੈ ਇਹ, ਪੈਦਲ ਯਾਤਰਾ ਦੇ ਵਿੱਚ।
ਇਹਦੀ ਬਣਾਓ।
ਆਪਾਂ ਸਭ ਨੂੰ
ਤਾੜੀ ਮਾਰ ਦੇ।
ਅਸੀਂ ਇਹਦਾ ਵੀ ਹਾਰ ਪਾ ਕੇ ਮਾਨ ਸਨਮਾਨ ਕਰਦੇ ਹਾਂ।
ਆਹਾ। ਕੈਮਰੇ ਵਾਲੇ ਬਾਈ ਬਣਾ ਲੈ ਵੀਡੀਓ।
ਆ ਮੂੰਹ ਇੱਧਰ ਕਰ।
ਇਹਦਾ ਬਹੁਤ ਪੀਰ ਨਾਲ ਪਿਆਰ ਹੈ, ਬਹੁਤ ਲਗਨ ਹੈ ਪੀਰ ਨਾਲ। ਜਦੋਂ ਮਰਜ਼ੀ ਤੁਸੀਂ ਆ ਜਾਓ, ਉਰੇ ਪਈ ਹੋਊਗੀ, ਅੰਦਰ ਨਹੀਂ ਵੜਦੀ, ਦਰਵਾਜ਼ਾ ਖੁੱਲਾ ਹੋਵੇ।
ਨਹੀਂ ਖਾਂਦੀ।
ਲੱਡੂ ਵਾਲਾ ਡੱਬਾ ਮੂਹਰੇ ਰੱਖਦੇ, ਲੱਡੂ ਨਹੀਂ ਖਾਂਦੀ ਤੁਹਾਡੇ।
ਜਿੰਨਾ ਮਰਜ਼ੀ
ਤੁਸੀਂ ਆਪਣੇ ਹੱਥ ਨਾਲ ਦਓਗੇ ਖਾ ਲੂਗੀ, ਨਹੀਂ ਖਾਂਦੀ ਨਹੀਂ। ਇੰਨਾ ਸਬਰ ਹੈ।
ਆ ਰਹਿਣ ਦੇ, ਰਹਿਣ ਦੇ।
ਹੋ ਜਿਵੇਂ ਮਾਪਿਆਂ ਨੂੰ।
ਜੈ ਹੋ, ਜੈ ਹੋ, ਜੈ ਹੋ। ਹੈਲੋ ਮਿੱਤਰੋ, ਦੋਸਤੋ, ਗਾਇਸ, ਹੋ ਗਿਆ ਸਾਡਾ ਚੌਂਕੀ ਸਮਾਪਤ ਹੋ ਗਈ ਹੈ ਤੇ ਆਰਤੀ ਵਗੈਰਾ ਹੋ ਗਈ ਹੈ ਤੇ ਮੱਥਾ ਟੇਕ ਲਿਆ, ਭੋਗ ਲੈ ਲਿਆ। ਦੇਖੋ ਦੋਸਤੋ, ਵੱਜ ਗਏ ਨੇ ਦੋ ਵੱਜ ਕੇ ਅਠਾਈ ਮਿੰਟ ਹੋ ਗਏ ਨੇ ਦੋਸਤੋ, ਰਾਤ ਦੇ ਦੋ ਵੱਜ ਕੇ ਅਠਾਈ ਮਿੰਟ ਹੋ ਗਏ ਹੈ। ਤੇ ਚਲੋ ਜੀ ਦੋਸਤੋ, ਤੇ ਹੁਣ ਜਾਂਦੇ ਆ ਘਰੇ, ਸਵੇਰੇ ਮੱਥਾ ਟੇਕ ਕੇ ਜਾਵਾਂਗੇ ਫਿਰ ਨਾਭੇ ਨੂੰ ਆਪਾਂ ਘਰ ਨੂੰ। ਤੇ ਚਲੋ ਜੀ ਦੋਸਤੋ, ਹੋ ਗਏ ਆਪਣੇ ਦਰਸ਼ਨ ਵਧੀਆ, ਚੌਂਕੀ ਭਰ ਲਈ ਗੁੱਗਾ ਜ਼ਾਹਿਰ ਪੀਰ ਦੀ। ਤੇ ਚਲੋ ਜੀ, ਮਿਲਦੇ ਆ ਫਿਰ ਆਪਾਂ, ਠੀਕ ਆ ਜੀ, ਘਰੇ ਪਹੁੰਚ ਕੇ। ਓਕੇ ਜੀ।